ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਜਿਹੜੇ ਪੰਜਾਬ ਦੇ ਲੀਡਰ ਨੇ, ਭਾਵੇਂ ਉਹ ਸਿਆਸੀ ਲੀਡਰ ਨੇ, ਭਾਵੇਂ ਧਾਰਮਿਕ ਲੀਡਰ ਨੇ, ਭਾਵੇਂ ਸਮਾਜ ਸੇਵੀ ਨੇ, ਜਿਹੜੇ ਕਹਿੰਦੇ ਨੇ ਪੰਜਾਬ ਨੂੰ ਬਚਾਉਣਾ ਹੈ। ਸਭ ਤੋਂ ਪਹਿਲਾਂ ਮੈਂ ਇਹ ਬੇਨਤੀ ਕਰਨੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਪੰਜਾਬ ਦੇ ਵਿੱਚ ਵਸਦੇ ਨੇ, ਦੋ ਵਕਤ ਦੀ ਰੋਟੀ ਉਹ ਖਾਂਦੇ ਨੇ, ਕਿ ਪੰਜਾਬ ਨੂੰ ਹੋਇਆ ਕੀ ਹੈ। ਹੁਣ ਜਿਹੜੇ ਇਸ਼ੂ ਬਣਾਏ ਜਾਂਦੇ ਆ, ਸਭ ਤੋਂ ਵੱਡੀ ਗੱਲ ਕਹਿਣਗੇ ਜੀ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ, ਨਸ਼ਿਆਂ ਦਾ ਹੜ੍ਹ ਵਗਦਾ ਹੈ। ਇਹ ਤਾਂ ਸਭ ਨੂੰ ਪਤਾ ਹੈ ਕਿ ਵਗਦਾ ਹੈ। ਹੁਣ ਜਿਹੜੇ ਰੋਕਣ ਵਾਲੇ ਨੇ, ਜਿਵੇਂ ਝੋਟੇ ਵਰਗੇ ਲਾ ਲਓ ਜਾਂ ਹੋਰ ਜਿਹੜੀਆਂ ਕਮੇਟੀਆਂ ਬਣੀਆਂ ਪਿੰਡਾਂ ਦੇ ਵਿੱਚ, ਇਹ ਕੌਣ ਨੇ? ਇਹ ਪਹਿਲਾਂ ਨਸ਼ੇ ਕਰਦੇ ਸੀ। ਜਿਵੇਂ ਕਹਿੰਦੇ ਮੱਛੀ ਪੱਥਰ ਚੱਟ ਕੇ ਮੁੜਦੀ ਹੈ, ਪੱਥਰ ਚੱਟ ਕੇ ਨਹੀਂ, ਪੱਥਰ ਨਾਲ ਜਦੋਂ ਨੱਕ ਵੱਜਦਾ ਨਾ ਉਦੋਂ ਮੁੜਦੀ ਹੈ। ਇਹ ਹੁਣ ਹਊਆ ਕੀ ਬਣਾਇਆ ਕਿ ਅਸੀਂ ਨਸ਼ਾ ਛਡਾਉਣਾ ਹੈ, ਇਸ਼ੂ ਬਣਾਇਆ ਜਾ ਰਿਹਾ ਹੈ। ਜਿਹੜੇ ਖਾਂਦੇ ਨੇ ਉਹਨਾਂ ਨੂੰ ਅਕਲ ਨਹੀਂ ਕਿ ਸਾਰਾ ਪੰਜਾਬ ਨਸ਼ਿਆਂ ਤੇ ਲੱਗਿਆ ਹੋਇਆ। ਪਿੰਡ ਵਿੱਚ ਜਿੰਨੇ ਘਰ ਹੁੰਦੇ ਨੇ ਸਾਰਿਆਂ ਦੇ ਬੱਚੇ ਨਸ਼ੇ ਕਰਦੇ ਆ, ਉਹਨਾਂ ਵਿੱਚ ਕੋਈ ਸੋਫੀ ਬੰਦਾ ਹੈ ਨਹੀਂ। ਜੇ 80% ਪੰਜਾਬ ਦੇ ਵਿੱਚ ਜਿਹੜੇ ਘਰ ਨੇ ਉਹ ਨਸ਼ਾ ਨਹੀਂ ਕਰਦੇ, ਕੀ ਉਹਨਾਂ ਵੱਲ ਦੇਖ ਕੇ ਸਾਨੂੰ ਅਕਲ ਨਹੀਂ ਆਉਣੀ? ਜਿਹੜੇ ਕਹਿੰਦੇ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਡੁੱਬ ਚੱਲਿਆ, ਪੰਜਾਬ ਮਰ ਚੱਲਿਆ, ਪੰਜਾਬ ਦਾ ਮਲੀਆਮੇਟ ਹੋ ਗਿਆ, ਉਹਨਾਂ ਨੇ ਆਪਣੇ ਘਰ ਭਰਨ ਲਈ ਇਸ਼ੂ ਬਣਾਉਣੇ ਹੁੰਦੇ ਆ। ਚਲੋ ਜੇ ਕੋਈ ਪੰਜਾਬ ਦੇ ਹੱਕ ਦੀ ਗੱਲ ਕਰਦਾ ਮੈਂ ਉਹਦੇ ਖਿਲਾਫ ਨਹੀਂ, ਮੈਂ ਕੇਵਲ ਸੀਸਾ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ। ਜੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਨੀ ਹੈ ਨਾ, ਮੈਂ ਕਹਿੰਦਾ ਨਵਾਂ ਯੂਥ, ਪੜ੍ਹਿਆ ਲਿਖਿਆ ਯੂਥ ਅੱਗੇ ਆਵੇ, ਇਲੈਕਸ਼ਨ ਲੜੇ। ਹੁਣ ਸਰਪੰਚੀ ਦੀਆਂ ਚੋਣਾਂ ਹੋਣੀਆਂ ਨੇ, ਜਿਹੜੇ ਯੰਗ ਜੇ ਮੁੰਡੇ ਨੇ ਪੜ੍ਹੇ ਲਿਖੇ ਉਹਨਾਂ ਨੂੰ ਸਰਪੰਚ ਬਣਾਇਆ ਜਾਵੇ, ਮੈਂ ਹੱਕਦਾਰ ਹਾਂ, ਮੈਂ ਕਹਿਣਾ। ਤੇ ਜਿਹੜੇ ਬੁੱਢੇ ਲੀਡਰ ਨੇ, ਜਿਹੜੇ 70-70 80-80 ਸਾਲ ਦੇ ਹੋ ਗਏ, ਕਿ ਉਹਨਾਂ ਨੂੰ ਸ਼ਰਮ ਹੈ?
ਇੱਕ ਜਿਹੜਾ ਬਲਦ ਜੋੜਿਆ ਜਾਂਦਾ ਸੀ ਨਾ ਹਲ, 4 ਸਾਲ ਤੋਂ ਬੈੜਕਾ ਜੋੜਦੇ ਸੀ, 15, 16, 17, 18 ਸਾਲ ਜਾਂ 20 ਸਾਲ ਤੱਕ ਉਹਨੂੰ ਰਿਟਾਇਰ ਕਰ ਦਿੰਦੇ ਸੀ। ਜੱਟ ਕਹਿੰਦਾ ਸੀ ਵੀ ਹੁਣ ਇਹ ਤੋਂ ਕੰਮ ਨਹੀਂ ਲੈਣਾ, ਇਹ ਮੌਲਾ ਹੋ ਗਿਆ, ਹੁਣ ਇਹ ਕੰਮ ਨਹੀਂ ਕਰੂਗਾ, ਹੁਣ ਇਹਨੂੰ ਦੁੱਖ ਨਹੀਂ ਦੇਣਾ। 65 ਸਾਲ ਬਾਅਦ ਬੰਦੇ ਦੀ, ਔਰਤ ਦੀ ਰਿਟਾਇਰਮੈਂਟ ਹੋ ਜਾਂਦੀ, ਉਹਨੂੰ ਪੈਨਸ਼ਨ ਲੱਗ ਜਾਂਦੀ ਹੈ। ਜਿਹੜੇ ਲੀਡਰ ਨੇ ਕਿੰਨੇ ਕੁ ਰਿਟਾਇਰ ਹੋ ਗਏ ਹੁਣ ਤੱਕ, ਭਾਵੇਂ ਧਾਰਮਿਕ ਨੇ ਭਾਵੇਂ ਸਿਆਸੀ ਨੇ। ਹੁਣ Akalidal ਵਿੱਚ ਕਿੰਨੇ ਨੇ ਬੁੱਢੇ? ਕੁਝ ਤਾਂ ਮਰ ਗਏ, ਕੁਝ ਮਰ ਜਾਣਗੇ। ਕੀ ਉਹ ਚਾਹੁੰਦੇ ਆ ਕਿ ਅਸੀਂ ਰਿਟਾਇਰ ਹੋ ਕੇ ਆਪਣੇ ਬੱਚਿਆਂ ਨੂੰ ਮੌਕਾ ਦੇਈਏ? ਭਾਵੇਂ ਰਾਜਨੀਤੀ ਵਿੱਚ ਨੇ, ਉਹ ਚਾਹੁੰਦੇ ਨੇ। ਹਲੇ ਵੀ ਆਹ ਢੀਂਡਸੇ ਵਰਗਿਆਂ ਨੂੰ ਚਾਰ ਚਾਰ ਬੰਦੇ ਚੱਕ ਕੇ ਗੱਡੀ ਵਿੱਚ ਚੜ੍ਹਾਉਂਦੇ ਨੇ, ਪਹਿਲਾਂ ਬਾਦਲ ਨੂੰ ਚੜ੍ਹਾਉਂਦੇ ਰਹੇ। ਉਹ ਮਰਨ ਤੱਕ ਕਹਿੰਦਾ ਰਿਹਾ ਇੱਕ ਮੌਕਾ ਹੋਰ ਦੇ ਦਿਓ ਸੇਵਾ ਦਾ, ਅਤੇ ਸਾਰੀ ਸ਼੍ਰੋਮਣੀ ਕਮੇਟੀ ਲੁੱਟ ਕੇ ਖਾ ਲਈ ਉਹਨਾਂ ਨੇ, ਛੱਡੇ ਨਹੀਂ ਪੰਜਾਬ ਦੇ ਵਿੱਚ ਕੁਛ। ਜਿਹੜੇ ਬੰਦੇ ਕਹਿੰਦੇ ਪੰਜਾਬ ਨੂੰ ਬਚਾਉਣਾ ਹੈ, ਉਹਨਾਂ ਨੂੰ ਇੱਕ ਬੇਨਤੀ ਕਰਨੀ ਹੈ, ਪੰਜਾਬ ਨੂੰ ਬਚਾਓ, ਯੂਥ ਨੂੰ ਅੱਗੇ ਲੈ ਕੇ ਆਓ, ਤੁਹਾਡੀ ਸੋਚ ਵਧੀਆ। ਪਰ ਜਿਹੜੇ ਕਹਿੰਦੇ ਅਸੀਂ ਗੈਂਗਸਟਰ ਸੀ, ਮੰਨੇ ਜਾਂਦੇ ਹੈਗੇ ਆ, ਅਸੀਂ ਫਿਰੌਤੀਆਂ ਲਈਆਂ ਨੇ, ਉਹ ਹੱਕਦਾਰ ਨੇ ਇਲੈਕਸ਼ਨ ਲੜਨ ਦੇ? ਇਹਦਾ ਮਤਲਬ ਜਿੰਨੇ ਗੈਂਗਸਟਰ ਜੇਲ੍ਹਾਂ ਵਿੱਚ ਬੈਠੇ ਨੇ ਸਾਰਿਆਂ ਨੂੰ ਬਾਹਰ ਕੱਢੋ, ਇਲੈਕਸ਼ਨ ਲੜਾਓ। ਫਿਰ ਜਿਹੜੇ ਨਸ਼ਾ ਤਸਕਰੀ ਕਰਨ ਵਾਲੇ ਨੇ ਮਜੀਠੀਆ ਵਰਗੇ, ਜਿਨ੍ਹਾਂ ਨੇ ਡਰੱਗ ਹਜ਼ਾਰਾਂ ਕਰੋੜਾਂ ਦੀ ਵੇਚੀ, ਆਪਣੇ ਘਰ ਭਰੇ, ਇਹਦਾ ਮਤਲਬ ਉਹਨਾਂ ਨੂੰ ਮੌਕਾ ਦਿਓ। ਜਿਹੜੇ ਨਸ਼ਾ ਅੱਜ ਵੀ ਵੇਚਦੇ ਉਹਨਾਂ ਨੂੰ ਮੌਕਾ ਦਿਓ। ਫਿਰ ਇਹਦਾ ਮਤਲਬ ਇਹ ਹੈ ਪੰਜਾਬ ਨੂੰ ਬਚਾਉਣ ਬਚਾਉਣ ਦੀ ਗੱਲ ਨਹੀਂ ਹੈਗੀ, ਇਹ ਤਾਂ ਆਪਣਾ ਉੱਲੂ ਸਿੱਧਾ ਕਰਨ ਵਾਸਤੇ ਹੈ। ਕੱਲ੍ਹ ਮੈਂ ਲੱਖੇ ਦੀ ਵੀਡੀਓ ਪਾ ਤੇ ਬੜੇ ਬੰਦਿਆਂ ਨੇ ਫੋਨ ਕਰਕੇ ਗਾਲਾਂ ਕੱਢੀਆਂ, ਮੈਸੇਜ ਕੀਤੇ ਗੰਦੇ ਗੰਦੇ। ਇਹ ਉਹੀ ਲੋਕ ਹੈ ਜਿਹੜੇ ਕਹਿੰਦੇ ਸੀ ਪੰਜਾਬ ਨੂੰ ਬਚਾਉਣਾ। ਭਾਨੇ ਸਿੱਧੂ ਵਰਗੇ ਧੀਆਂ ਭੈਣਾਂ ਨੂੰ ਸ਼ਰੇਆਮ ਗਾਲਾਂ ਕੱਢੀ ਜਾਂਦੇ ਆ। ਇਹ ਉਹੀ ਲੋਕ ਆ ਜਿਹੜੇ ਕਹਿੰਦੇ ਪੰਜਾਬ ਨੂੰ ਬਚਾਉਣਾ। ਮੈਂ ਅੱਜ ਇੱਕ ਬੇਨਤੀ ਕਰਨੀ ਹੈ, ਜੇ ਪੰਜਾਬ ਨੂੰ ਬਚਾਉਣਾ, ਪੰਜਾਬ ਬਚ ਸਕਦਾ। ਪੰਜਾਬ ਦੇ ਵਿੱਚ ਨਾ ਕੋਈ ਧਾਰਮਿਕ ਬੰਦੇ ਆ, ਆਗੂ ਜਿਹਨਾਂ ਨੂੰ ਕਹਿੰਦੇ ਆ, ਕੋਈ ਰਾਜਨੀਤਿਕ ਨੇ। ਇਹ 500 ਬੰਦਾ ਸਾਰੇ ਸਾਰੀਆਂ ਪਾਰਟੀਆਂ ਦੇ ਵਿੱਚ ਜਿਹੜੇ ਬੁੱਢੇ ਜਿਹੇ ਆ, ਉਹ ਧਾਰਮਿਕ ਆਗੂ ਵੀ ਨੇ, ਭਾਵੇਂ ਸ਼੍ਰੋਮਣੀ Akalidal ਦੇ ਹੋਣ, ਭਾਵੇਂ ਸ਼੍ਰੋਮਣੀ ਕਮੇਟੀ ਦੇ ਹੋਣ, ਭਾਵੇਂ Congress ਦੇ, ਭਾਵੇਂ ਝਾੜੂ ਵਾਲੇ, ਭਾਵੇਂ ਬੀਜੇਪੀ ਵਾਲੇ। ਇਹ 500 ਬੰਦਾ ਹੋਊ ਪੰਜਾਬ ਦਾ। ਜੇ ਪੰਜਾਬ ਨੂੰ ਬਚਾਉਣਾ ਨਾ, 500 ਬੰਦਾ ਵੱਡੇ ਪਲੇਨ ਵਿੱਚ ਬਹਿ ਜਾਂਦਾ ਸੌਖਾ ਹੀ। ਇਹਨਾਂ ਸਾਰਿਆਂ ਨੂੰ ਬਹਾ ਲਓ, ਗਿਣਤੀ ਮੈਂ ਕਰ ਦਿੰਦਾ ਵੀ ਕਿਹੜੇ ਕਿਹੜੇ ਆ। ਸਾਰਿਆਂ ਨੂੰ ਬਹਾ ਲਓ, ਬਹਾ ਕੇ ਤੇਲ ਪਲੇਨ ਵਿੱਚ ਓਨਾ ਕੁ ਪਾਇਓ ਜਿਹੜਾ ਸਮੁੰਦਰ ਦੇ ਵਿਚਾਲੇ ਜਾ ਕੇ ਆਪਣੇ ਆਪ ਡਿੱਗ ਪਏ, ਡੁੱਬ ਕੇ ਮਰਨ ਸਾਰੇ। ਤੇ ਬਸ ਇੰਨਾ ਕੁ ਕੰਮ ਹੀ ਹੈ ਜੇ ਪੰਜਾਬ ਨੂੰ ਬਚਾਉਣਾ। ਜਿੰਨਾ ਚਿਰ ਇਹ ਬੁੱਢੇ ਬਾਪੂ ਖਹਿੜਾ ਨਹੀਂ ਛੱਡਦੇ ਕੁਰਸੀ ਦਾ, ਓਨਾ ਚਿਰ ਪੰਜਾਬ ਬਚ ਹੀ ਨਹੀਂ ਸਕਦਾ। ਇਹਨਾਂ ਵਿੱਚ ਗੈਂਗਸਟਰ ਵੀ ਆਉਂਦੇ ਨੇ, ਕਿਤੇ ਲੱਖੇ ਵਰਗੇ ਕਹਿਣ ਸਾਡਾ ਨਾਂ ਨਹੀਂ ਲਿਆ। ਜਿਨ੍ਹਾਂ ਨੇ ਸ਼ਰੇਆਮ ਫਿਰੌਤੀਆਂ ਲਈਆਂ ਨੇ ਉਹ ਵੀ ਆਉਂਦੇ ਇਹਨਾਂ ਵਿੱਚ। ਇਹਨਾਂ ਵਿੱਚ Khalistani ਵੀ ਆਉਂਦੇ ਆ, ਅਮਾਨ ਦਲੀਏ ਜਿਹੜੇ ਚਿੱਠੀਆਂ ਵੇਚਣ ਵਾਲੇ ਨੇ ਉਹ ਵੀ ਇਹਨਾਂ ਵਿੱਚ ਆਉਂਦੇ ਆ। ਮੈਂ ਕਿਸੇ ਇੱਕ ਨੂੰ ਨਹੀਂ ਟਾਰਗੇਟ ਕੀਤਾ। ਜਿਹੜੇ ਹਰ ਵਕਤ ਕਹਿੰਦੇ ਅਸੀਂ ਕੁਰਸੀ ਨਾਲ ਚਿੰਬੜੇ ਰਹੀਏ, ਅਸੀਂ ਕੁਰਸੀ ਛੱਡਣਾ ਹੀ ਨਹੀਂ, ਉਮਰ ਵੀ 70 ਤੋਂ ਉੱਪਰ ਟੱਪ ਗਈ, ਉਹਨਾਂ ਸਾਰਿਆਂ ਨੂੰ ਕਿਹਾ ਮੈਂ। ਇਹ ਤਕਰੀਬਨ ਗਿਣਤੀ ਵਿੱਚ 500 ਬਣਦਾ, ਬਾਹਲਾ ਨਹੀਂ ਬਣਦਾ। ਬਸ ਇੱਕ ਪਲੇਨ ਦੀ ਲੋੜ ਹੈ, ਦੋ ਪਲੇਨਾਂ ਦੀ ਵੀ ਲੋੜ ਨਹੀਂ। ਅੰਮ੍ਰਿਤਸਰ ਤੋਂ ਬਹਾਓ, ਏਅਰਪੋਰਟ ਤੋਂ ਬਹਾ ਕੇ ਤੇਲ ਓਨਾ ਕੁ ਪਵਾਉਣਾ ਜਿਹੜਾ ਜਹਾਜ਼ ਸਮੁੰਦਰ ਦੇ ਵਿਚਾਲੇ ਜਾ ਵੜੇ, ਮੁੜ ਕੇ ਨਾ ਉੱਧਰ ਆਵੇ ਨਾ ਉੱਧਰ ਆਵੇ, ਕਿਸ਼ਤੀਆਂ ਵੀ ਨਾ ਜਿੱਥੇ ਤੱਕ ਪਹੁੰਚ ਸਕਣ ਬਚਾਉਣ ਵਾਸਤੇ, ਬਸ ਵਿਚਾਲੇ ਜਾ ਕੇ ਡੁੱਬ ਜੇ ਜਹਾਜ਼, ਫਿਰ ਪੰਜਾਬ ਬਚ ਜੂਗਾ। ਬਸ ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।